ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਨੈਸ਼ਨਲ ਹਾਈਵੇ ਗੁਰਾਇਆ ਦੀ ਖਬਰ ਸਾਹਮਣੇ ਆਈ ਹੈ, ਜਿੱਥੇ ਚਾਰੇ ਦੇ ਨਾਲ ਭਰੀ ਹੋਈ ਟਰਾਲੀ ਦੇ ਪਿੱਛੋਂ ਆ ਰਹੀਆਂ ਦੋ ਹੋਰ ਗੱਡੀਆਂ ਇਸ ਚਾਰੇ ਨਾਲ ਭਰੀ ਟਰਾਲੀ ਦੇ ਨਾਲ ਟਕਰਾ ਜਾਂਦੀਆਂ ਨੇ। ਇਸ ਦੇ ਵਿੱਚ ਗੱਡੀ ਦਾ ਭਿਆਨਕ ਨੁਕਸਾਨ ਹੋਇਆ, ਜੋ ਭਾਰੀ ਨੁਕਸਾਨ ਹੋਣ ਦੀ ਖਬਰ ਸਾਹਮਣੇ ਆਉਂਦੀ ਹੈ। ਗੁਰਾਇਆ ਨੈਸ਼ਨਲ ਹਾਈਵੇ ਤੇ ਹਾਦਸਾ ਵਾਪਰਿਆ। ਇਸ ਹਾਦਸੇ 'ਚ ਕਈ ਲੋਕ ਜ਼ਖਮੀ ਹੋਏ ਨੇ। ਜ਼ਖਮੀਆਂ ਨੂੰ ਸਿਵਲ ਹਸਪਤਾਲ ਦਾਖਲ ਕਰਵਾਇਆ ਗਿਆ। ਤਸਵੀਰਾਂ ਵੇਖ ਸਕਦੇ ਹੋ। ਦੱਸਦੀ ਕਿ ਐਸਐਸਐਫ ਦੇ ਕਰਮਚਾਰੀਆਂ ਵੱਲੋਂ ਸਾਰੀ ਘਟਨਾ ਦੀ ਜਾਣਕਾਰੀ ਮੌਕੇ ਤੇ ਦਿੱਤੀ ਗਈ ਹੈ। ਕੀ ਕਹਿਣਾ ਹੈ ਉਹਨਾਂ ਦਾ, ਇਹ ਤੁਸੀਂ ਉਹਨਾਂ ਦੀ ਜ਼ੁਬਾਨੀ ਸੁਣ ਲਓ, ਪਰ ਤਸਵੀਰਾਂ ਵੇਖ ਸਕਦੇ ਹੋ, ਬੇਹੱਦ ਦਰਦਨਾਕ ਭਿਆਨਕ ਹਾਦਸੇ ਦੀਆਂ ਤਸਵੀਰਾਂ, ਨੈਸ਼ਨਲ ਹਾਈਵੇ ਗੁਰਾਇਆ ਦੀਆਂ ਤਸਵੀਰਾਂ ਤੁਹਾਡੇ ਸਾਹਮਣੇ ਨੇ।
ਆਇਆ ਮਾੜਿਆ।
ਹਾਂਜੀ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਤੀ ਜਿੱਦਾਂ ਬਹੁਤ ਹੀ ਮਾੜੀ ਘਟਨਾ ਹੋਈ ਆ, ਸਾਡੇ ਭਾਰਤੀ ਕਿਸਾਨ ਯੂਨੀਅਨ ਦੁਆਬਾ ਦੇ ਲਸਾੜੇ ਦੇ ਪ੍ਰਧਾਨ ਗੋਦਾਵਰ ਸਿੰਘ ਜੀ ਦਿਆਲਪੁਰ, ਇਹ ਪੱਠਿਆਂ ਦੀ ਟਰਾਲੀ ਲੈ ਕੇ ਜਾ ਰਹੇ ਸੀ ਤੇ ਆ ਗਹੌਰ ਦੇ ਲਾਗੇ ਅਚਾਨਕ ਪਿੱਛੋਂ ਇੱਕ ਜਿੱਦਾਂ ਆ ਪਿਕਅਪ ਗੱਡੀ ਆਈ ਆ ਤੇ ਉਹ ਪਿੱਛੋਂ ਉਹਨੇ ਹਿੱਟ ਕੀਤਾ, ਜਿਹੜਾ ਟਰੈਕਟਰ ਸੀ ਉਹ ਸੰਤੁਲਿਤ ਉਹਦਾ ਖੋ ਗਿਆ ਤੇ ਉਹ ਮੂਹਰੋਂ ਜਿਹੜਾ ਸਪੈਂਡਲ ਟੁੱਟ ਗਿਆ ਤੇ ਆ ਕੇ ਆ ਜਿਹੜੇ ਡਿਫੈਂਸਾਂ ਦੇ ਵਿੱਚ ਵੱਜਾ ਤੇ ਉਹ ਗੱਡੀ ਵੀ ਵਿੱਚ ਆ ਕੇ ਧੱਸ ਗਈ। ਤੇ ਕਾਫੀ ਮਿਹਨਤ ਮੁਸ਼ੱਕਤ ਤੋਂ ਬਾਅਦ ਜਿੱਦਾਂ ਉਹਨਾਂ ਨੂੰ ਜਦੋਂ ਬਾਹਰ ਕੱਢਿਆ ਗਿਆ, ਜਿਹੜੇ ਟਰੈਕਟਰ ਤੇ ਵੀ ਨਾਲ ਸੀਗੇ ਭਾਜੀ ਉਹਨਾਂ ਦੇ ਬੰਦੇ, ਉਹਨਾਂ ਦੇ ਵੀ ਥੋੜ੍ਹੀਆਂ ਸੱਟਾਂ ਲੱਗੀਆਂ ਤੇ ਜਿਹੜਾ ਇਹ ਪੈਕਅਪ ਵਾਲਾ ਸੀ ਇਹਨੂੰ ਵੀ ਜਦੋਂ ਕੱਢਿਆ ਗਿਆ, ਇਹ ਵੀ ਪਲਟ ਗਈ ਸੀਗੀ। ਕੋਈ ਨਿਹੰਗ ਸਿੰਘ ਵੀਰ ਆਇਆ ਪਿੱਛੋਂ, ਨਹੀਂ ਗੱਡੀ ਨੂੰ ਸਿੱਧਾ ਕਰਕੇ ਤਾਂ ਇਹਨੂੰ ਬਾਹਰ ਕੱਢਿਆ। ਪਰ ਅੱਧੇ ਕੁ ਘੰਟੇ ਬਾਅਦ ਇੱਕ ਹੋਰ ਪਿੱਛੋਂ ਕੈਂਟਰ ਗੱਡੀ ਆਈ ਆ, ਜਿਹੜੀ ਸਿੱਧਾ ਇਹਨਾਂ ਨੂੰ ਹਿੱਟ ਫੇਰ ਦੁਬਾਰਾ ਕੀਤਾ ਤੇ ਫੇਰ ਇਹ ਟਰਾਲੀ ਥੱਲੇ ਵਾੜ ਦਿੱਤੀ ਗੱਡੀ ਤੇ, ਜਿਹਦੇ ਨਾਲ ਕਾਫੀ ਨੁਕਸਾਨ ਹੋਇਆ। ਤਿੰਨੇ ਹੀ ਲਗਭਗ ਜਿਹੜੀਆਂ ਗੱਡੀਆਂ ਸੀਗੀਆਂ ਤੇ ਟਰੈਕਟਰ, ਦੋ ਹੀ ਗੱਡੀਆਂ ਤੇ ਟੋਟਲ ਲਾਸ ਲਗਭਗ ਹੋ ਗਈਆਂ। ਤੇ ਅਸੀਂ ਤੁਹਾਡੇ ਮਾਧਿਅਮ ਰਾਹੀਂ ਸਰਕਾਰ ਦੇ ਜਿਹੜਾ ਸੜਕ ਡਿਪਾਰਟਮੈਂਟ ਮਹਿਕਮਾ, ਉਹਨੂੰ ਅਸੀਂ ਤਾੜਨਾ ਵੀ ਕਰਦੇ ਹਾਂ ਤੇ ਅਪੀਲ ਵੀ ਕਰਦੇ ਹਾਂ ਕਿ ਤੁਸੀਂ ਦੇਖ ਸਕਦੇ ਆ ਕਿ ਕਿੰਨੇ ਖੱਡੇ ਬਣ ਚੁੱਕੇ ਆ। ਜਿਸ ਵੇਲੇ ਟੋਲ ਟੈਕਸਾਂ ਦੀ ਵਾਰੀ ਆਉਂਦੀ ਉਦੋਂ ਤਾਂ ਕਹਿੰਦੇ ਸਾਨੂੰ ਟੋਲ ਵਧਾ ਦਿਓ, ਇੱਦਾਂ ਕਰ ਦਿਓ, ਪਰ ਜਿਹੜੀਆਂ ਸਹੂਲਤਾਂ ਕੋਈ ਵੀ ਸਰਕਾਰ ਨਾ ਇਹ ਡਿਪਾਰਟਮੈਂਟ ਦੇ ਰਿਹਾ ਆ। ਸੜਕ ਟੋਇਆ ਆ, ਇਹਦੇ ਕਰਕੇ ਵੀ ਬਹੁਤ ਹਾਦਸੇ ਹੁੰਦੇ ਆ। ਇਹ ਜਿਹੜੀ ਸੜਕ ਆ ਇੱਕ ਕਾਲ ਦਾ ਰੂਪ ਧਾਰਨ ਕਰ ਚੁੱਕੀ ਆ। ਆਪਾਂ ਦੇਖਿਆ ਕਿ ਹਰ ਦਿਨ ਫਗਵਾੜਾ ਤੋਂ ਲੈ ਕੇ ਗਰਿਆਂ ਫਿਲੌਰ ਤੱਕ ਕੋਈ ਅੱਜ ਤੱਕ ਦਿਨ ਕੋਈ ਖਾਲੀ ਨਹੀਂ ਗਿਆ ਜਿੱਥੇ ਇਹ ਸੜਕ ਦੇ ਕਾਰਨ ਜਿਹੜੀ ਜ਼ਿੰਦਗੀ ਆ ਉਹ ਮੌਤ ਦੇ ਮੂੰਹ ਵਿੱਚ ਨਹੀਂ ਗਈ। ਪਿਛਲੇ ਦਿਨੀ ਵੀ ਆ ਪਰਸੋਂ ਦੀ ਮੇਰੇ ਗੱਲ ਆ, ਗਰਿਆਂ ਦਾ ਚੜ੍ਹਦੀ ਬਰੇਸ ਦਾ ਗੱਭਰੂ ਸੀਗਾ, ਉਹਦਾ ਕੁਛ ਦਿਨਾਂ ਬਾਅਦ ਇਹ ਵਿਆਹ ਹੋਣਾ ਸੀ, ਉਹ ਵੀ ਇਸ ਜਿਹੜੀ ਕਾਲ ਰੂਪੀ ਸੜਕ ਦੀ ਭੇਟ ਚੜ੍ਹ ਗਿਆ। ਸਰਕਾਰ ਨੂੰ ਚਾਹੀਦਾ, ਇਹ ਡਿਪਾਰਟਮੈਂਟ ਨੂੰ ਚਾਹੀਦਾ ਕਿ ਸੜਕ ਨੂੰ ਥੋੜ੍ਹਾ ਜਿਹਾ ਵਧੀਆ ਬਣਾ ਕੇ ਰੱਖੇ, ਤਾਂ ਜੋ ਕਿਉਂਕਿ ਜਦੋਂ ਖੱਡੇ ਆ, ਕਿਸੇ ਦਾ ਟਾਇਰ ਪਾੜ ਜਾਂਦਾ, ਉਹਦੇ ਨਾਲ ਵੀ ਦੁਰਘਟਨਾਵਾਂ ਹੁੰਦੀਆਂ। ਸੋ ਆਪਾਂ ਨੂੰ ਇਹਦੇ ਲਈ ਸਾਰੇ ਲੋਕਾਂ ਨੂੰ ਰਲ ਮਿਲ ਕੇ ਹੰਭਲਾ ਮਾਰ ਕੇ ਸਰਕਾਰ ਨੂੰ ਤਾੜਨਾ ਕਰਨੀ ਚਾਹੀਦੀ ਹੈ, ਭਾਈ ਸੜਕਾਂ ਬਣਾਓ ਤਾਂ ਜੋ ਜਿਹੜੀ ਕੀਮਤੀ ਜਾਨਾਂ ਜਾ ਰਹੀਆਂ ਉਹ ਨਾ ਜਾਣ ਜੀ।
ਤੇ ਹੁਣ ਠੀਕ ਹੈ, ਕਿੱਥੇ ਲਗਾਏ ਆ?
ਹਾਂਜੀ,
ਜਿਹੜੇ ਬੰਦੇ ਸੀਗੇ, ਡਰਾਈਵਰ ਵੀਰ ਆ, ਉਹ ਕਿੱਥੇ ਲੈ ਗਏ?
ਹਾਂਜੀ, ਉਹ ਜਿਹੜੇ ਬੰਦੇ ਸੀ ਉਹਨਾਂ ਦੇ ਸੱਟਾਂ ਜਿਹਾ ਥੋੜ੍ਹੇ ਲੱਗੇ ਸੀ। ਇੱਥੇ ਆਪਣੇ ਜਿਹੜੀਆਂ ਇਹ ਆ ਜਿਹੜੀ ਹੁੰਦੀ ਆ ਸੜਕ ਸੁਰੱਖਿਆ ਫੋਰਸ ਜਿਹੜੀ ਨਵੀਂ, ਉਹ ਆ ਗਏ ਸੀਗੇ। ਫਿਰ ਉਹਨਾਂ ਨੇ ਉਹਨਾਂ ਦੇ ਜਿਹੜੀ ਮੁੱਢਲੀ ਸਹਾਇਤਾ ਦੇ ਕੇ ਜਿੱਦਾਂ ਜਿੱਦਾਂ ਸੀਗੇ ਉਹਨਾਂ ਨੂੰ ਫਿਰ ਦਵਾਈਆਂ ਦਵਾਈਆਂ ਦਿੱਤੀਆਂ। ਤੇ ਇਹ ਪ੍ਰਮਾਤਮਾ ਦਾ ਬੜਾ ਅਸੀਂ ਧੰਨਵਾਦ ਕਰਦੇ ਹਾਂ, ਸ਼ੁਕਰਗੁਜ਼ਾਰ ਹਾਂ ਕਿ ਜਿਹੜੀ ਬੰਦਿਆਂ ਦੇ ਸੱਟਾਂ 'ਚ ਲੱਗਿਆ ਬਾਹਲਾ ਜ਼ਿਆਦਾ ਨੁਕਸਾਨ ਨਹੀਂ ਹੋਇਆ, ਜਾਨੀ ਨੁਕਸਾਨ ਨਹੀਂ ਹੋਇਆ, ਪਰ ਮਾਲੀ ਨੁਕਸਾਨ ਤੇ ਜੇ ਆਪਾਂ ਝਾਤ ਮਾਰੀਏ ਤੇ ਤਿੰਨੇ ਗੱਡੀਆਂ ਲਾਸ ਹੋ ਚੁੱਕੀਆਂ, ਟਰੈਕਟਰ, ਕਿਉਂਕਿ ਇਹਨਾਂ ਵੀ ਮਾਤੜ ਬੰਦੇ ਆ, ਸਾਡਾ ਤਾਂ ਅੱਗੇ ਹੀ ਬਹੁਤ ਨੁਕਸਾਨ ਹੋ ਰਿਹਾ ਹੜ੍ਹਾਂ ਕਾਰਨ, ਪਰ ਇਹ ਜਿਹੜੀ ਘਟਨਾ ਹੋ ਗਈ ਇਹ ਇੱਕ ਹੋਰ ਸਾਡੇ ਕਿਸਾਨ ਭਰਾ ਦੇ ਉੱਤੇ ਡੂੰਘੀ ਸੱਟ ਵੱਜੀ ਆ ਜੀ।
ਜਸਵਿੰਦਰ ਜੀ, ਦੱਸਿਓ ਕਿ ਜਿਹੜਾ ਹਾਦਸਾ ਵਾਪਰਿਆ ਕੀ ਹੈ ਸਾਰੀ ਜਾਣਕਾਰੀ।
ਮੈਂ ASI Jaswinder Singh, ਸੜਕ ਸੁਰੱਖਿਆ force, route number 94506, Goraya Phillaur main GT road ਤੇ ਤੈਨਾਤ ਹਾਂ ਜੀ। ਸਾਨੂੰ ਥਾਣਾ ਗੁਰਾਇਆ ਤੋਂ ਸਵੇਰੇ ਤੜਕਸਾਰ ਮੈਸੇਜ ਮਿਲਿਆ ਸੀ ਕਿ ਇੱਕ ਟਰਾਲੀ ਦਾ ਐਕਸੀਡੈਂਟ ਹੋ ਗਿਆ। ਜਿਹੜੀ ਟਰਾਲੀ ਪੱਠਿਆਂ ਵਾਲੀ ਸੀਗੀ ਜੀ, ਉਹ ਥਾਣਾ ਫਿਲੌਰ ਦੇ ਵਿੱਚ ਪਿੰਡ ਪੈਂਦਾ ਜੀ ਦਿਆਲਪੁਰ, ਤੇ ਉੱਥੋਂ ਜਮਸ਼ੇਰ ਜਾ ਰਿਹਾ ਸੀ ਪੱਠੇ। ਉਹਦੇ ਵਿੱਚ ਪਿੱਛੋਂ ਪਿਕਅਪ ਗੱਡੀ ਨੇ ਉਹਨੂੰ ਹਿੱਟ ਕਰਤਾ, ਵੇਰਕਾ ਵਾਲਿਆਂ ਦੀ ਸੀਗੀ ਕੁਝ ਸਮਾਨ ਉਹਦੇ ਵਿੱਚ, ਤੇ ਉਹ ਜਦੋਂ ਗੱਡੀ ਪਲਟ ਗਈ, ਉਹਦੇ ਪਿੱਛੋਂ ਟਰੈਕਟਰ ਡਰਾਈਵਰ ਦੇ ਦੱਸਣ ਮੁਤਾਬਕ ਕੋਈ ਨਿਹੰਗ ਜਥੇਬੰਦੀਆਂ ਦੇ ਕੋਈ ਗੱਡੀਆਂ ਇੱਕ ਦੋ ਆਈਆਂ, ਉਹਨਾਂ ਨੇ ਉਹ ਗੱਡੀ ਨੂੰ ਸਿੱਧਾ ਕਰ ਦਿੱਤਾ ਤੇ ਉਹਦੇ ਵਿੱਚ ਉਹ ਡਰਾਈਵਰ ਨੂੰ ਕੱਢ ਲਿਆ, ਜਿਹਦੇ ਵਿੱਚ ਸੱਟਾਂ ਲੱਗੀਆਂ ਸੀਗੀਆਂ ਜੀ। ਉਸ ਤੋਂ 10-15 ਮਿੰਟ ਬਾਅਦ ਇੱਕ ਗੱਡੀ ਹੋਰ ਆਈਸ਼ਰ ਕੈਂਟਰ ਆਇਆ, ਉਹਨੇ ਉਹਨੂੰ ਹਿੱਟ ਕਰ ਦਿੱਤਾ ਤੇ ਉਹ ਵੀ ਟਰੈਕਟਰ ਦੇ ਵਿੱਚ ਹੀ ਫਸ ਗਈ ਜਾ ਕੇ। ਤੇ ਹੁਣ ਅਸੀਂ ਨੈਸ਼ਨਲ ਹਾਈਵੇ ਤੋਂ ਹੈਡਰਾ ਮੰਗਾ ਕੇ ਤੇ ਗੱਡੀਆਂ ਜਿਹੜੀਆਂ ਬਾਹਰ ਕੱਢ ਦਿੱਤੀਆਂ ਤੇ ਰੋਡ ਨਿਰਵਿਘਨ ਚਲਾਤਾ ਜੀ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਜਾਨੀ ਨੁਕਸਾਨ ਕੋਈ ਨਹੀਂ, ਸੱਟ ਚੋਟ ਲੱਗੀਆਂ ਮਾੜੀਆਂ ਮੋਟੀਆਂ, ਨਾਰਮਲ ਆ। ਗੱਡੀਆਂ ਦਾ ਜ਼ਿਆਦਾ ਨੁਕਸਾਨ ਹੈ ਜੀ।
ਕਿੱਥੇ ਲਗੇ ਜੀ ਹੁਣ ਜਿਹੜੇ ਜ਼ਖਮੀ ਹੈ?
ਜ਼ਖਮੀ ਇੱਕ ਤਾਂ ਸਾਡੇ ਕੋਲ ਹੀ ਹੈਗਾ ਸੀ ਇੱਥੇ, ਤੇ ਅਸੀਂ ਆਪ ਹੀ ਮੱਲ੍ਹਮ ਪੱਟੀ ਕਰਤੀ, ਤੇ ਜਿਹੜਾ ਦੂਸਰਾ ਸੀ ਉਹਦੇ ਕੋਈ ਰਿਸ਼ਤੇਦਾਰ ਟੱਕਰ ਗਏ ਸੀ ਉਹਨਾਂ ਨੂੰ, ਉਹ ਗੱਡੀ ਦੇ ਵਿੱਚ ਦੱਸਣ ਮੁਤਾਬਕ ਵੀ ਉਹ ਫਿਲੌਰ ਆਪਣੇ ਸੌਰੀ ਜਲੰਧਰ ਲੈ ਗਏ ਜੀ ਉਹਨਾਂ ਨੂੰ।
Ludhiana Live ਦੇ ਲਈ ਅਮਿਤ ਥਾਪੜ ਦੀ ਰਿਪੋਰਟ।